ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲੇ ਵੀਡੀਓ ਤੋਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਟਾਈਮ ਸੀਗਾ ਜੀ ਸਵੇਰ ਦਾ, ਸਵੇਰ ਦੇ ਸੱਤ ਵਜੇ ਦਾ ਟਾਈਮ ਹੋ ਰਿਹਾ ਜੀ, ਪੌਣੇ ਸੱਤ ਦਾ। ਤੇ ਆਪਾਂ ਮੱਝ ਦੀ ਧਾਰ ਕੱਢ ਰਹੇ ਸੀ, ਬਾਕੀ ਆਪਾਂ ਧਾਰਾਂ ਟੋਕੀ ਕੱਢ ਲਏ ਨੇ। ਤੇ ਇੱਧਰ ਮੀਂਹ ਪੈਣ ਲੱਗ ਰਿਹਾ ਸੀਗਾ, ਮੌਸਮ ਖਰਾਬ ਹੋ ਰਿਹਾ ਸੀ ਰਾਤ ਤੋਂ ਹੀ। ਪਹਿਲਾਂ ਤਾਂ ਥੋੜ੍ਹੇ ਥੋੜ੍ਹੇ ਕਣੀਆਂ ਡਿੱਗਣ ਲੱਗ ਰਹੀਆਂ ਸੀ, ਵਿੱਚ ਦੀ ਕਾਫੀ ਆ ਜਾਂਦਾ ਸੀਗਾ। ਤੇ ਇੱਥੇ ਆਪਾਂ ਮੰਜੇ ਥੱਲੋਂ ਕੱਢੇ ਸੀ ਗੱਦੇ, ਰਾਤ ਨੂੰ ਗੱਦੇ ਲਾ ਦਿੰਦੇ ਜੀ ਅੰਦਰ ਇਹਨਾਂ ਥੱਲੇ, ਤੇ ਦਿਨ 'ਚ ਤਾਂ ਬਾਹਰ ਵਗ ਜਾਂਦੀਆਂ ਸੀਗੀਆਂ, ਹੁਣ ਮੀਂਹ ਕਰਕੇ ਉਹ ਵੀ ਨਹੀਂ ਬਾਹਰ ਨਿਕਲੀਆਂ ਗੀਆਂ। ਤੇ ਗੱਦੇ ਆਪਾਂ ਸਾਫ਼ ਕਰ ਦਿੰਦੇ ਹਾਂ ਪਹਿਲਾਂ ਬੋਕਰ ਨਾਲ, ਫਿਰ ਆਪਾਂ ਇਹਨਾਂ ਨੂੰ ਧੋਵਾਂਗੇ ਜੀ। ਗੱਦਿਆਂ ਨੂੰ ਧੋ ਕੇ ਬਾਲਟੇ ਨਾਲ ਹੀ ਧੋ ਦਾਂਗੇ, ਕਿਉਂਕਿ ਜ਼ਿਆਦਾ ਪਾਣੀ ਵੇਸਟ ਹੁੰਦਾ ਪੈਪ ਨਾਲ ਜੇ ਧੋਵਾਂਗੇ ਤਾਂ। ਗੱਦੇ ਆਪਾਂ ਬਾਲਟੇ ਨਾਲ ਹੀ ਧੋ ਦਾਂਗੇ। ਤੇ ਸਾਡਾ ਡੌਗੀ ਵਿਚਾਰਾ ਇਕੱਲਾ ਰਹਿ ਗਿਆ, ਇਹਦਾ ਸਾਥੀ ਨਹੀਂ ਰਿਹਾ ਵਿਚਾਰੇ ਦਾ ਹੁਣ ਨਾ। ਇਹ ਕੱਟੀ ਨਾਲ ਹੀ ਖੇਡੀ ਜਾਂਦਾ ਰਹਿੰਦਾ, ਪਹਿਲਾਂ ਉਹਦੇ ਨਾਲ ਖੇਡਦਾ ਸੀ, ਹੁਣ ਇਹ ਵਿਚਾਰਾ ਕੱਟੀ ਨਾਲ ਹੀ ਖੇਡੀ ਜਾਂਦਾ ਰਹਿੰਦਾ। ਕੀ ਕਰੇ, ਇਹਦਾ ਵੀ ਜੀਅ ਨਹੀਂ ਲੱਗਦਾ, ਚੌਂ ਚੌਂ ਕਰਨ ਲੱਗ ਰਿਹਾ ਦੋ ਦਿਨਾਂ ਦਾ ਹੀ ਇਹ। ਤੇ ਇੱਥੇ ਆਪਣੀ ਮੱਝ ਦੇਖ ਲਓ ਜੀ, ਨਾਲੇ ਰਾਤ ਨਹੀਂ ਮਿਲੀ ਇਹ, ਰਾਤ ਡੰਗ ਭੰਨ ਗਈ। ਅਸੀਂ ਤਿੰਨ ਵਾਰੀ ਦੇਖੀ ਰਾਤ ਨੂੰ, ਅੱਠ ਸਾਢੇ ਅੱਠ ਵਜੇ ਤੱਕ ਅਸੀਂ ਇਹਨੂੰ ਦੇਖਦੇ ਰਹੇ, ਪਰ ਇਹ ਨਹੀਂ ਮਿਲੀ। ਅਸੀਂ ਅੱਕ ਕੇ ਮੈਸਾਂ ਫੇਰ ਅੰਦਰ ਕਰੀਆਂ। ਉਹੀ ਗੱਲ ਹੈ ਜੀ, ਇੱਕ ਘਰ 'ਚ ਮਾੜਾ ਬੰਦਾ ਹੋਵੇ ਹੈ ਨਾ, ਸਾਰੇ ਟੱਬਰ ਨੂੰ ਤਪਾ ਲੈਂਦਾ, ਤੇ ਇੱਕ ਮਾੜਾ ਪਸ਼ੂ ਸਾਰੇ ਪਸ਼ੂਆਂ ਨੂੰ ਤਪਾ ਲੈਂਦਾ। ਕਿਤੇ ਸਾਰੀਆਂ ਵਿਚਾਰੀਆਂ ਆਰਾਮ ਨਾਲ ਬੈਠ ਜਾਂਦੀਆਂ ਅੰਦਰ ਜਾ ਕੇ, ਇਹਦੀ ਵਜ੍ਹਾ ਕਰਕੇ ਸਾਢੇ ਅੱਠ ਵਜੇ ਤੱਕ ਇਹ ਇੱਥੇ ਹੀ ਖੜੀਆਂ ਰਹੀਆਂ। ਫਿਰ ਜਾ ਕੇ ਜਦੋਂ ਅੰਦਰ ਬੰਨੀਆਂ, ਫਟਾਫਟ ਵਿਚਾਰੀਆਂ ਗੱਦਿਆਂ 'ਤੇ ਡਿੱਗ ਗਈਆਂ। ਘਰ 'ਚ ਨਾ ਮਾੜਾ ਬੰਦਾ ਹੋਵੇ ਜੀ, ਨਾ ਮਾੜਾ ਪਸ਼ੂ ਹੋਵੇ, ਨਾਲੇ ਸਾਨੂੰ ਤਪਾ ਰੱਖਿਆ ਇਹਨੇ, ਨਾਲੇ ਸਾਰੇ ਪਸ਼ੂਆਂ ਨੂੰ ਤਪਾ ਰੱਖਿਆ ਹੈਗਾ। ਇੱਦਾਂ ਤਾਂ ਸਾਨੂੰ ਤੰਗ ਕਰਤਾ ਜਮੀ ਮੱਝ ਜੀ ਨੇ। ਇੰਨਾ ਜੀ ਤਾਰ ਰੱਖਿਆ ਨਾ, ਐਂ ਜੀ ਕਰਦਾ ਪਰਾਂ ਫੜਾ ਦਈਏ ਵੀ ਕਿਸੇ ਨੂੰ। ਕੀ ਕਰਾਂਗੇ, ਸੋਚ ਲੈਂਦੇ ਹਾਂ ਵੀ ਪਰਾਂ ਵੇਚ ਦਈਏ, ਫਿਰ ਐਂ ਲੱਗਦਾ ਵੀ ਨਾਲ ਕੱਟੀ ਵੀ ਜਾਊਗੀ, ਵੀ ਚੱਲ ਅੱਗੇ ਗੱਭ ਸਿਰ ਹੋ ਜੇ ਤਾਂ ਗੱਭਣ ਵੇਚ ਦਈਏ, ਫਿਰ ਵੀ ਦੁੱਧ ਦੇਊਗੀ ਤੇ ਨਾਲ ਕੱਟੀ ਤਾਂ ਫਿਰ ਵੀ ਜਾਊਗੀ। ਅਸੀਂ ਤਾਂ ਸੋਚਦੇ ਸੀ ਵੀ ਇਹਨੂੰ ਵੇਚ ਕੇ ਕੋਈ ਸਾਹੀਵਾਲ ਗਾਂ ਪਾ ਲੈਂਦੇ ਹਾਂ, ਇਹਨੂੰ ਵੇਚ ਦਿੰਦੇ ਹਾਂ, ਜਿੰਨੇ ਕੁ ਦੀ ਵਿਕੂਗੀ ਉਨੇ ਕੁ ਦੀ ਗਾਂ ਆ ਜਾਊਗੀ। ਤੇ ਨਾਲੇ ਤੁਹਾਨੂੰ ਪਤਾ ਅੱਗੇ ਠੰਡ ਵਧੀ ਜਾਂਦੀ ਹੈਗੀ, ਵਾਰੀ ਵਾਰੀ ਮੱਝਾਂ ਚੋਣਾ ਵੀ ਬਹੁਤ ਔਖਾ। ਆਉਂਦੇ ਹਾਂ ਮੱਝਾਂ 'ਚ, ਇਹਨੂੰ ਦੇਖਦੇ ਹਾਂ ਜਾ ਕੇ, ਫੇਰ ਹੈਂਡ ਵਾਸ਼ ਕਰਨਾ ਪੈਂਦਾ ਹੈਗਾ, ਫਿਰ ਉੱਧਰਲੇ ਕੰਮਾਂ ਨੂੰ ਹੱਥ ਲਾਉਣਾ ਪੈਂਦਾ। ਪਰ ਇਹ ਨਹੀਂ ਲੋਟ ਆਉਂਦੀ ਐ ਵੀ ਜੇ ਲੰਘ ਜੇ ਸੂਆ ਇਸ ਲੋਟ ਹੀ, ਪਰ ਹੁਣ ਇਹ ਜ਼ਿਆਦਾ ਤੰਗ ਕਰਨ ਲੱਗ ਗਈ। ਆਹ ਦੇਖੋ ਜੀ ਅੰਦਰ ਕਿੰਨਾ ਚਿੱਕੜ ਹੋ ਰਿਹਾ ਹੈਗਾ, ਕਿਉਂਕਿ ਪਾਣੀ ਲੇਟ ਪਿਆਉਂਦੇ ਹੈਗੇ, ਫਿਰ ਇਹ ਚਿੱਕੜ ਰਾਤ ਨੂੰ ਕਰਦੀਆਂ ਨੇ, ਪਿਸ਼ਾਬ ਕਰੀ ਜਾਂਦੀਆਂ ਨੇਗੀਆਂ। ਗੱਦੇ ਦੇਖੋ ਕੀ ਹਾਲ ਹੋ ਰਿਹਾ ਗੱਦਿਆਂ ਦਾ। ਆਪਾਂ ਬਾਹਰ ਖਿੱਚ ਕੇ ਧੋਵਾਂਗੇ ਜੀ ਇਹਨਾਂ ਨੂੰ। ਇੱਥੇ ਆਪਾਂ ਵੀਡੀਓ ਥੋੜ੍ਹੀ ਜਿਹੀ ਫਾਸਟ ਕਰਤੀ ਸੀਗੀ, ਕਿਉਂਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤਿੰਨ ਗੱਦੇ ਸੀ ਜੀ ਆਪਣੇ, ਆਪਾਂ ਤਿੰਨਾਂ ਨੂੰ ਧੋ ਦਾਂਗੇ, ਸਾਫ਼ ਕਰਕੇ ਬਾਹਰ ਖੜ੍ਹੇ ਕਰ ਦਾਂਗੇ ਇਹਨਾਂ ਨੂੰ।
ਇੱਕ ਇੱਕ ਬਾਲਟੀ ਪਾਣੀ ਨਾਲ ਧੋ ਦਿੰਦੇ ਆਪਾਂ। ਫਿਰ ਊਂ ਫਰਸ਼ ਤਾਂ ਆਪਾਂ ਅੰਦਰੋਂ ਧੋਣਾ ਹੀ ਸੀਗਾ, ਪਰ ਆਪਾਂ ਕਿਹਾ ਪਹਿਲਾਂ ਗੱਦੇ ਨਾ ਥੋੜ੍ਹੇ ਥੋੜ੍ਹੇ ਪਾਣੀ ਨਾਲ ਸਾਫ਼ ਕਰਕੇ ਵੀ ਬਾਹਰ ਲਾ ਦਈਏ, ਕੀ ਫਾਇਦਾ ਵੀ ਪੈਪ ਨਾਲ ਇੰਨਾ ਪਾਣੀ ਡੋਲਾਂਗੇ, ਹੈ ਨਾ। ਜਿੱਥੇ ਤਾਂ ਨਹੀਂ ਸਰਦਾ ਜਿੱਥੇ ਪਾਣੀ ਡੋਲਣਾ ਪੈਂਦਾ, ਜਿੱਥੇ ਆਪਾਂ ਨੂੰ ਸਰਦਾ ਉੱਥੇ ਤਾਂ ਨਾ ਆਪਾਂ ਡੋਲੀਏ, ਕਿਉਂ ਵਾਧੂ ਦਾ ਪਾਣੀ ਵੇਸਟ ਕੀਤਾ ਹੈਗਾ। ਅਤੇ ਇੱਥੇ ਜੀ ਅੱਜ ਤੇਰਾਂ ਪੋਹ ਦਾ ਦਿਨ ਸੀਗਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਹਾੜਾ ਸੀਗਾ ਜੀ ਅੱਜ। ਅਤੇ ਰੱਬ ਨੇ ਮੀਂਹ ਵੀ ਦੇਖੋ ਕਿੰਨਾ ਪਾਉਣ ਲੱਗ ਰਿਹਾ ਰੱਬ। ਅਤੇ ਅੱਜ ਸਵੇਰ ਤੋਂ ਹੀ ਐਂ ਲੱਗਦਾ ਸੀ ਨਾ, ਉਹੀ ਫਿਰ ਗੱਲਾਂ ਯਾਦ ਆਈ ਜਾਂਦੀਆਂ, ਕੋਈ ਸਰਹੰਦ ਵਾਲੇ ਜਿਹੜੇ ਗਏ ਹੋਏ ਸੀ, ਐਕਸੀਡੈਂਟ ਹੋ ਗਏ ਜੀ ਰਾਹਾਂ 'ਚ ਦੇਖਿਆ ਹੈ ਨਾ, ਦੋ ਐਕਸੀਡੈਂਟ ਦੇਖੇ ਸੀ, ਉਹਨਾਂ ਦੇ ਗੱਲਾਂ ਹੀ ਯਾਦ ਆ ਰਹੀਆਂ ਸਵੇਰੇ ਸਵੇਰੇ ਵੀ ਹੈ ਨਾ। ਪਤਾ ਨਹੀਂ ਰੱਬ ਦਾ ਵੀ ਕੀ ਬਣਨਾ, ਪਤਾ ਨਹੀਂ ਜੀ ਟਰੈਕਟਰ ਜ਼ਿਆਦਾ ਭਜਾਉਂਦੇ ਨੇ ਕਿ ਕੀ ਹੋਇਆ। ਇੱਕ ਤਾਂ ਟਰਾਲਾ ਲੱਗਿਆ ਸੀਗਾ, ਉਹ 'ਚ ਵੀ ਕਹਿੰਦੇ ਦੋ ਜਣੇ ਮੁੱਕ ਗਏ ਅਤੇ ਇੱਕ ਹੋਰ ਟਰੈਕਟਰ ਪਲਟ ਰਿਹਾ ਸੀਗਾ। ਐਂ ਸੋਚ ਸੋਚ ਕੇ ਬਹੁਤ ਮਨ ਦੁਖੀ ਹੁੰਦਾ ਹੈ ਨਾ, ਵੀ ਚੰਗੀ ਥਾਂ 'ਤੇ ਜਾਂਦਾ ਅਗਲਾ ਤੀਰਥ 'ਤੇ, ਪਤਾ ਨਹੀਂ ਕੀ ਕਿਵੇਂ ਰੱਬ ਉਹਨਾਂ ਨੂੰ ਲੈ ਕੇ ਜਾਂਦਾ ਘਰੋਂ ਵੀ ਕਿਸ ਬਹਾਨੇ ਨਾਲ, ਹੈ ਨਾ। ਅਤੇ ਦੇਖ ਲਓ ਤੀਰਥ ਕੁਛ ਤਾਂ ਜੀ ਭਜਾਉਂਦੇ ਜ਼ਿਆਦੇ ਨੇ ਟਰੈਕਟਰ, ਦੇਖਦੇ ਵੀ ਨਹੀਂ ਗੇ ਅਤੇ ਐਂ ਜਾਂਦੇ ਨੇ ਇੱਕ ਦੂਜੇ ਦੇ ਮੂਹਰ ਦੀ। ਐਂ ਨਹੀਂ ਕਰਨਾ ਚਾਹੀਦਾ। ਧਾਰਮਿਕ ਸਥਾਨਾਂ 'ਤੇ ਜਾਂਦੇ ਹਾਂ ਜੀ, ਮਾੜਾ ਜਿਹਾ ਸਮਾਈ ਨਾਲ ਟਕਾਈ ਨਾਲ ਜਾਣਾ ਚਾਹੀਦਾ ਆਪਾਂ ਨੂੰ। ਪਹੁੰਚਣਾ ਤਾਂ ਆਪਾਂ ਹੈਗੇ, ਕਿਤੇ ਵੀ ਜਾਂਦੇ ਹਾਂ ਜੀ ਆਪਾਂ, ਜੇ ਦਸ ਮਿੰਟ ਲੇਟ ਹੋ ਜਾਂਗੇ ਕੋਈ ਗੱਲ ਨਹੀਂ, ਜੇ ਜਮੀ ਨਾ ਪਹੁੰਚੇ ਉਹ ਕੀ ਫਾਇਦਾ ਜੀ ਗੱਲ ਦਾ, ਹੈ ਨਾ। ਅਤੇ ਦਸ ਮਿੰਟ ਲੇਟ ਤੁਰ ਲਓ, ਹੌਲੀ ਤੁਰ ਲਓ। ਰੋਡ 'ਤੇ ਜੀ ਦੁਨੀਆ ਅੰਨ੍ਹੀ ਹੋਈ ਫਿਰਦੀ ਹੈਗੀ ਅਤੇ ਸਾਰਿਆਂ ਨੂੰ ਚਾਹੀਦਾ ਵੀ ਹੌਲੀ ਚਲਾਓ ਮਸ਼ੀਨਰੀ। ਇੱਕ ਮਸ਼ੀਨਰੀ ਇੰਨੀ ਜ਼ਿਆਦਾ ਵੱਧ ਰਹੀ ਹੈ, ਹੁਣ ਤਾਂ ਪਹਿਲਾਂ ਵਾਲਾ ਕੰਮ ਹੀ ਹੋਣਾ ਚਾਹੀਦਾ ਜੀ, ਮਸ਼ੀਨਰੀ ਜਮਾਂ ਬੰਦ ਹੋਣੀ ਚਾਹੀਦੀ ਨਵੀਂ ਬਣਨੀ ਤਾਂ, ਫੇਰ ਕਿਤੇ ਜਾ ਕੇ ਸ਼ਾਂਤੀ ਆਊਗੀ। ਇੱਕ ਘਰ 'ਚ ਇੰਨੇ ਇੰਨੇ ਮੋਟਰਸਾਈਕਲ, ਜਿੰਨੇ ਬੰਦੇ ਉਨੇ ਮੋਟਰਸਾਈਕਲ, ਉਨੀਆਂ ਗੱਡੀਆਂ। ਤਾਂ ਹੁਣ ਸਾਈਕਲ ਵਾਲਾ ਤਾਂ ਕੰਮ ਹੀ ਨਹੀਂ ਰਿਹਾ, ਸਾਈਕਲ ਤਾਂ ਵਿਚਾਰੇ ਖੂੰਜੇ ਲਾ ਤੇ ਅਤੇ ਹੁਣ ਤਾਂ ਇਹ ਮਸ਼ੀਨਰੀਆਂ ਹੀ ਨਾ ਲੋਕੀ ਤੇਲ ਮਚਾਉਣ ਤੋਂ ਡਰਨ, ਕਸ ਤੋਂ ਡਰਦੇ। ਫਿਰ ਕਹਿੰਦੇ ਨੇ ਪੈਸਾ ਨਹੀਂ ਖੜ੍ਹਦਾ। ਪੈਸਾ ਖੜੂ ਕਿੱਥੋਂ ਜੀ, ਜਦੋਂ ਪੈਸਾ ਆਪਾਂ ਬਚਾਉਣਾ ਹੀ ਨਹੀਂ ਗਾ। ਆਪਾਂ ਜੇ ਦੋ ਕਰਮਾਂ 'ਤੇ ਜਾਣਾ ਤਾਂ ਵੀ ਆਪਾਂ ਮੋਟਰਸਾਈਕਲ 'ਤੇ ਜਾਣਾ ਅਤੇ ਦੂਰ ਜਾਣਾ ਤਾਂ ਮੋਟਰਸਾਈਕਲ 'ਤੇ ਜਾਣਾ ਹੀ ਜਾਣਾ। ਆਪਾਂ ਜੇ ਦੋ ਕਰਮਾਂ 'ਤੇ ਤੁਰ ਕੇ ਜਾਈਏ, ਨਾਲ ਤਾਂ ਆਪਣੀ ਵੋਕ ਹੋ ਜੇ ਅਤੇ ਨਾਲੇ ਆਪਾਂ ਚੀਜ਼ ਵਸਤ ਲੈ ਆਈਏ, ਹੈ ਨਾ। ਚਾਹੇ ਆਪਾਂ ਲਵੇ ਦੁਕਾਨ 'ਤੇ ਜਾਣਾ ਤਾਂ ਵੀ ਕਵਾਂਗੇ ਵੀ ਮਸ਼ੀਨਰੀ 'ਤੇ ਜਾਂਦੇ ਹਾਂ, ਊਂ ਪੈਰੀਂ ਤੁਰ ਕੇ ਕੋਈ ਨਹੀਂ ਜਾਂਦਾ ਅੱਜ ਕੱਲ੍ਹ। ਤਾਂ ਹੀ ਤਾਂ ਇੰਨੇ ਇੰਨੇ ਬਿਮਾਰੀਆਂ ਲੱਗੀਆਂ ਹੋਈਆਂ ਨੇ ਲੋਕਾਂ ਨੂੰ। ਪਹਿਲਾਂ ਲੋਕੀ ਸਾਈਕਲ 'ਤੇ ਜਾਇਆ ਕਰਦੇ, ਪੈਰੀਂ ਤੁਰ ਕੇ ਜਾਇਆ ਕਰਦੇ, ਤਾਂ ਹੀ ਕੋਈ ਬਿਮਾਰੀਆਂ ਨਹੀਂ ਹੈਗੀਆਂ ਸੀ। ਇੱਕ ਪ੍ਰਦੂਸ਼ਣ ਜ਼ਿਆਦਾ ਹੋ ਰਿਹਾ, ਮਸ਼ੀਨਰੀ ਜ਼ਿਆਦਾ, ਪ੍ਰਦੂਸ਼ਣ ਜ਼ਿਆਦਾ, ਉਹਦੇ ਕਰਕੇ ਇੰਨੇ ਇੰਨੇ ਬਿਮਾਰੀਆਂ ਹੋ ਰਹੀਆਂ ਨੇ। ਦੇਖੋ ਜੀ ਮੀਂਹ ਹਟ ਰਿਹਾ ਸੀ, ਇੱਥੇ ਤਾਂ ਕਣਮਣ ਕਣੀ ਤਾਂ ਹੋ ਰਹੀ ਸੀ, ਪਰ ਇੰਨਾ ਜ਼ਿਆਦਾ ਨਹੀਂ ਸੀਗਾ। ਵਿੱਚ ਵਿੱਚ ਦੀ ਤਾਂ ਇੰਨੀ ਬਿਜਲੀ ਲਸ਼ਕਦੀ ਸੀਗੀ, ਰੱਬ ਗੱਜਦਾ ਸੀ ਅਤੇ ਇੱਕੋ ਦਮ ਝੁੱਟੀ ਲੈ ਕੇ ਰੱਬ ਆਉਂਦਾ ਸੀ।
ਇੱਥੇ ਆਪਾਂ ਅੰਦਰਲਾ ਫਰਸ਼ ਧੋਣ ਲੱਗ ਰਿਹਾ। ਦੋ ਤਿੰਨ ਦਿਨ ਹੋ ਗਏ ਮੱਝਾਂ ਆਪਣੀ ਅੰਦਰ ਹੁੰਦੀਆਂ ਨੇ, ਧੋਤਾ ਨਹੀਂ ਸੀਗਾ। ਅੱਜ ਬਾਹਲਾ ਜ਼ਿਆਦਾ ਖਰਾਬ ਹੋ ਰਿਹਾ ਸੀ, ਸੋਚਿਆ ਵੀ ਚੱਲ ਥੋੜ੍ਹਾ ਜਿਹਾ ਪਾਣੀ ਮਾਰ ਦਈਏ ਨਾ, ਸੁੱਕ ਜੂਗਾ, ਕਿਉਂਕਿ ਜੇ ਨਹੀਂ ਸੁੱਕਦਾ ਜੀ, ਗੋਹਾ ਲੱਗ ਰਿਹਾ ਹੁੰਦਾ, ਫਿਰ ਮੱਝਾਂ ਤਿਲਸਦੇ ਨੇ, ਆਪ ਵੀ ਅਸੀਂ ਤਿਲਸ ਜਾਂਦੇ ਹੈਗੇ। ਫਿਰ ਐਂ ਡਰ ਲੱਗਦਾ ਕਿਤੇ ਕੋਈ ਪਸ਼ੂ ਨਾ ਡਿੱਗ ਜੇ ਜਾਂ ਆਪ ਨਾ ਡਿੱਗ ਜਾਈਏ। ਥੋੜ੍ਹਾ ਜਿਹਾ ਪਾਣੀ ਮਾਰ ਦਾਂਗੇ, ਇੰਨੇ ਨਾਲ ਇਹ ਸਾਫ਼ ਹੋ ਜੂਗਾ, ਅੰਦਰੋਂ ਸੁੱਕ ਜੂਗਾ। ਨਾਲੇ ਊਂ ਸੁੱਕਣਾ ਨਹੀਂ ਸੀਗਾ, ਕਿਉਂਕਿ ਸਾਡੇ ਇੱਧਰ ਧੁੱਪ ਨਹੀਂ ਲੱਗਦੀ, ਹਵਾ ਨਹੀਂ ਲੱਗਦੀ, ਸੁੱਕਦਾ ਨਹੀਂ ਗਾ ਸਾਰਾ ਬੰਦ ਹੋਣੇ ਕਰਕੇ। ਅਤੇ ਕੁਛ ਇਹ ਫਰਸ਼ ਵੀ ਦੇਖੋ ਉੱਧਰ ਨੂੰ ਢਾਲੂ ਹੈ ਜਿੱਧਰ ਨੂੰ ਖੁਰਲੀਆਂ ਨੇਗੀਆਂ। ਖੁਰਲੀ ਪਹਿਲਾਂ ਵਿਚਾਲੇ ਬਣਾਈ ਹੋਈ ਸੀਗੀ ਅਤੇ ਖੁਰਲੀ ਵਿਚਾਲੋਂ ਚੱਕਤੀ, ਖੁਰਲੀਆਂ ਸਾਈਡਾਂ 'ਤੇ ਕਰਤੀਆਂ, ਫਰਸ਼ ਉਹੀ ਰੱਖਤਾ। ਹੁਣ ਅਸੀਂ ਇਹਨਾਂ ਨੂੰ ਬਥੇਰਾ ਕਹੇ ਫਰਸ਼ ਤਾਂ ਲਵਾ ਲਓ ਵੀ ਪੱਟ ਕੇ ਖੁਰਲੀ, ਸਹੀ ਫਰਸ਼ ਲੱਗ ਜੇ, ਨਾਲੇ ਖਰਾਬ ਨਾ ਹੋਵੇ, ਕਿਉਂਕਿ ਫਿਰ ਪਿਸ਼ਾਬ ਨਾਲੀ ਬਣ ਜੇ ਵਿਚਾਲੇ, ਉਹਦੇ ਵਿੱਚ ਵਗ ਜਾ ਕਰੇ। ਹੁਣ ਸਾਰਾ ਵਿਚਾਰੇ ਇਹਨਾਂ ਨੇ ਨੀਚੇ ਜਾਈ ਜਾਂਦਾ ਰਹਿੰਦਾ, ਸਮਾਂ ਦੀ ਜ਼ਿਆਦਾ ਫਰਸ਼ ਖਰਾਬ ਹੁੰਦਾ ਹੈਗਾ। ਅਤੇ ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ। ਸ਼ਾਮ ਨੂੰ ਆਪਾਂ ਗੋਹਾ ਡੇਗਣ ਲੱਗ ਰਹੇ ਹੈਗੇ। ਆਪਾਂ ਹੋ ਗਏ ਸੀਗੇ ਲੇਟ, ਕਿਉਂਕਿ ਮਸ਼ੀਨ ਜੇ ਆਪਾਂ ਚਲਾ ਲੈਂਦੇ ਹਾਂ ਨਾ, ਆਪਾਂ ਫਿਰ ਕਵੇਲੇ ਹੀ ਕਰ ਲੈਂਦੇ ਹਾਂ ਸ਼ਾਮ ਦੇ ਟਾਈਮ। ਬਸ ਮਸ਼ੀਨ ਚੱਲੀ ਗਈ, ਸੂਟ ਕੱਢਣ ਦਾ ਲਾਲਚ ਹੋ ਗਿਆ ਵੀ ਕੱਢ ਲਈਏ, ਨਿਮੇੜ ਦਈਏ, ਕੁਛ ਨਾ ਕੁਛ ਨਿਬੜ ਜੇ, ਕਿਉਂਕਿ ਇੱਕ ਦਿਨ ਛੋਟੇ ਹੋ ਰਹੇ ਨੇ ਜੀ, ਇੱਕ ਆ ਮੀਂਹ ਕਰਕੇ, ਝੜ ਕਰਕੇ ਤਾਂ ਜਮੀ ਸਾਰੇ ਕੰਮ ਵੱਧ ਰਹੇ ਨੇਗੇ, ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਠੰਡ ਹੋ ਰਹੀ ਹੈਗੀ, ਦਿਨ ਛੋਟੇ, ਕੰਮ ਜ਼ਿਆਦੇ ਹੋ ਰਹੇ ਨੇ। ਅਤੇ ਐਂ ਹੁੰਦਾ ਪਰ ਨਾ ਸੂਟਾਂ ਦਾ ਵੀ ਆਪਾਂ ਥੋੜ੍ਹਾ ਨਿਬੜ ਜੇ, ਜੇ ਆਪਾਂ ਨੂੰ ਲਾਲਚ ਹੋ ਜਾਂਦਾ, ਕਿਉਂਕਿ ਜੇ ਨਾ ਆਪਾਂ ਰੋਟੀ ਖਾ ਲੈਂਦੇ ਹਾਂ ਸ਼ਾਮ ਨੂੰ, ਤਾਂ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਫਿਰ ਜੀਅ ਨਹੀਂ ਕਰਦਾ ਕਿਸੇ ਕੰਮ ਨੂੰ ਵੀ। ਫਿਰ ਤਾਂ ਐਂ ਲੱਗੂਗਾ ਬਸ ਪੈ, ਜਿੰਨ ਚਿਰ ਰੋਟੀ ਨਹੀਂ ਖਾਂਦੇ ਉਹਨਾਂ ਤੀਕਰ ਅਸੀਂ ਵਧੀਆ ਮਸ਼ੀਨ ਚਲਾਈ ਜਾਵਾਂਗੇ, ਸੂਟ ਕੱਢੀ ਜਾਵਾਂਗੇ। ਜਦੋਂ ਆਪਾਂ ਖਾਣ ਲਈ ਰੋਟੀ ਤਾਂ ਭਾਂਡੇ ਮਾਂਜ ਕੇ ਫਿਰ ਤਾਂ ਐਂ ਲੱਗੂਗਾ ਵੀ ਛੇਤੀ ਮੰਜੇ 'ਚ ਡਿੱਗ ਜਾਈਏ, ਕਿਉਂਕਿ ਸਾਰੇ ਦਿਨ ਦੇ ਥੱਕੇ ਹੁੰਦੇ ਆ ਜੀ। ਸੰਦੇਹ ਆਪਾਂ ਤਾਂ ਅੱਠ ਵਜੇ ਨਾਲ ਸੌਂ ਜਾਂਦੇ ਹਾਂ, ਫਿਰ ਸਵੇਰੇ ਸੰਦੇਹਾਂ ਉੱਠਣਾ ਹੁੰਦਾ, ਕਿਉਂਕਿ ਆਪਣੀ ਡਿਊਟੀ ਤਾਂ ਪੱਕੀ ਹੈ, ਤੁਹਾਨੂੰ ਪਤਾ ਹੈ ਮੱਝਾਂ ਦੀ। ਹੋਰ ਕੰਮ ਤੋਂ ਤਾਂ ਆਪਾਂ ਲੇਟ ਹੋ ਜਾਂਗੇ, ਕੋਈ ਗੱਲ ਨਹੀਂ, ਪਰ ਆਪਾਂ ਮੱਝਾਂ ਤੋਂ ਲੇਟ ਨਹੀਂ ਹੋ ਸਕਦੇ। ਇੱਥੇ ਅਸੀਂ ਸਾਫ਼-ਸਾਫ਼ ਗੋਹਾ ਅੱਡ ਚੱਕ ਰਹੇ ਸੀ, ਕਿਉਂਕਿ ਵਿੱਚ ਤੂੜੀ ਰਲ ਗਈ, ਆਪਾਂ ਸੁੱਕ ਖੰਡਾਈ ਹੋਈ ਸੀ ਦਿਨ ਮੱਝਾਂ ਥੱਲੇ, ਅਤੇ ਆਪਾਂ ਫਿਰ ਗੋਬਰ ਗੈਸ 'ਚ ਗੋਹਾ ਪਾਉਣਾ ਹੁੰਦਾ, ਆਪਾਂ ਨੂੰ ਸਾਫ਼ ਗੋਹਾ ਅੱਡ ਚਾਹੀਦਾ ਹੁੰਦਾ। ਅਤੇ ਇੱਥੇ ਦੇਖੋ ਜੀ ਪੌਣੇ ਸੱਤ ਵੱਜ ਰਹੇ ਨੇ, ਹੁਣ ਇਹ ਸ਼ਾਮ ਨੂੰ ਮਿਲ ਰਹੀ ਹੈਗੀ। ਇਹਨੇ ਅਸੀਂ ਤੰਗ ਕਰੇ ਹੋਏ ਆ ਮੱਝ ਨੇ ਇਕੱਲੀ ਨੇ। ਉਹ ਸਾਰੀਆਂ ਵਿਚਾਰੀਆਂ ਪੰਜ ਵਜੇ, ਸਵਾ ਪੰਜ ਵਜੇ ਧਾਰਾਂ ਕੱਢੀਆਂ ਹੋਈਆਂ ਨੇ ਉਹਨਾਂ ਦੀਆਂ, ਉਹ ਆਈਂ ਇਹਦੇ ਕਰਕੇ ਅੱਕ ਵਾਂਗੂ ਖੜੀਆਂ ਰਹਿੰਦੀਆਂ ਨੇ। ਜੇ ਉਹ ਬੰਨੀਆਂ ਜਾਣ ਥਾਂ ਟਿਕਾਣੇ ਵਿਚਾਰੀਆਂ ਉਹ ਬੈਠ ਜਾਣ। ਇੱਥੇ ਆਪਾਂ ਇਹਨੂੰ ਮੂਹਰੇ ਖੜ੍ਹ ਕੇ ਕਰੇ ਜਦੋਂ ਤਾਰ ਲੈਂਦੇ, ਫਿਰ ਆਪਾਂ ਪਾਸੇ ਹੋ ਜਾਂਦੇ ਹਾਂ। ਅਤੇ ਇੱਕ ਵਾਰ ਐਂ ਹੁੰਦਾ ਕਿਤੇ ਹੱਲ ਨਾ ਜਾਵੇ, ਆਦਤ ਬਣ ਰਹੀ ਹੈ ਇਹਨੂੰ ਇਸ ਤਰ੍ਹਾਂ ਹੀ।
ਪਹਿਲਾਂ ਵਧੀਆ ਅਸੀਂ ਮੂਹਰੇ ਲੇਟੀ ਪੱਕ ਕੇ ਧਾਰ ਕੱਢ ਲੈਂਦੇ ਸੀਗੇ, ਐਤਕੀਂ ਅਸੀਂ ਕੱਟੀ ਤੇ ਲਾਈ ਰੱਖੀ ਇਹ ਵੀ ਚੱਲ ਕੱਟੀ ਤੇ ਮਿਲ ਪੈਂਦੀ ਹੈ। ਹੁਣ ਨਾ ਜੀ ਕੱਟੀ ਮੂੰਹ ਲਾਵੇ ਇਹਦੇ, ਜੇ ਕੱਟੀ ਮੂੰਹ ਨਹੀਂ ਲਾਉਂਦੀ ਫਿਰ ਇਹ ਮਿਲਦੀ ਨਹੀਂ। ਕੱਟੀ ਮੂੰਹ ਲਾਵੇ ਵੀ ਕਿਉਂ, ਕੱਟੀ ਵੱਡੀ ਹੋ ਰਹੀ ਹੈ, ਲੇਟੀਆਂ ਦਾਣੇ ਖਾਂਦੀ ਹੈ, ਕੱਟੀ ਨੂੰ ਕਿਹੜਾ ਦੁੱਧ ਮਿਲਦਾ ਹੈਗਾ, ਤੇ ਤਾਂ ਮੂੰਹ ਹੀ ਨਹੀਂ ਲਾਉਂਦੀ ਗੀ। ਤੇ ਇਸ ਕਰਕੇ ਫਿਰ ਹੁਣ ਇਹ ਵੀ ਹੱਲ ਰਹੀ ਹੈ ਤਾਂ ਹੀ ਤਾਂ। ਉਧਰ ਕੁੱਤੇ ਦੇ ਬਠਲੀ 'ਚ ਰੋਟੀਆਂ ਖਾਣ ਲੱਗ ਰਹੀ ਸੀ ਜੀ ਕੱਟੀ। ਸਾਨੂੰ ਆਇਆ ਹੋ ਗਿਆ ਵੀ ਕੁੱਤਾ ਕਿਤੇ ਇਹਦੇ ਦੰਦ ਨਾ ਮਾਰੇ, ਵੀ ਕੀ ਪਤਾ ਹੁੰਦਾ ਕੁੱਤੇ ਦਾ, ਪਰ ਇਹ ਸਿਆਣਾ ਹੈ, ਕੁਛ ਨਹੀਂ ਕਹਿੰਦਾ ਇਹਨੂੰ। ਇੱਥੇ ਨਾਲੇ ਆਪਾਂ ਫੋਨ ਤੇ ਗੱਲ ਕਰ ਰਹੇ ਸੀਗੇ, ਬੇਟੇ ਦਾ ਫੋਨ ਆ ਰਿਹਾ ਸੀ, ਤੇ ਨਾਲੇ ਆਪਾਂ ਧਾਰ ਕੱਢ ਲਈਏ ਜੀ ਮੱਝ ਦੀ। ਹਨੇਰਾ ਹੋ ਰਿਹਾ, ਠੰਡ ਇੰਨੀ ਜ਼ਿਆਦਾ, ਰੋਟੀ ਪਾਣੀ ਸਾਰਾ ਅਸੀਂ ਖਾ ਲਿਆ ਸੀਗਾ, ਸਾਰਾ ਕੁਛ ਨਿਬੇੜ ਤੇ ਸਾਰੇ ਕੰਮ, ਬਸ ਇਕੱਲਾ ਇਹਦਾ ਕੰਮ ਰਹਿ ਗਿਆ। ਇਹਦੀ ਧਾਰ ਨਿਕਲੇ ਤਾਂ ਦੂਜਿਆਂ ਵਿਚਾਰਿਆਂ ਨੂੰ ਅੰਦਰ ਕਰੀਏ ਆਪਾਂ। ਖੜੀਆਂ ਰਹਿੰਦੀਆਂ ਉਹਨਾਂ ਟਾਈਮ ਹਨਾ, ਮੱਝਾਂ ਬਹਿੰਦੀਆਂ ਨੀ ਗੀਆਂ। ਐਂ ਹੁੰਦਾ ਵੀ ਇਹਨਾਂ ਨੂੰ ਵੀ ਆਦਤ ਬਣ ਜਾਂਦੀ ਹੈ ਬਾਪੀ ਜਿੱਥੇ ਜਾ ਕੇ ਬੈਠਣਾ ਆਪਾਂ ਅੰਦਰ, ਇਹਨਾਂ ਨੂੰ ਪਤਾ ਹੈ ਵੀ ਅੰਦਰ ਬੰਨਣਗੇ, ਉੱਥੇ ਜਾ ਕੇ ਬੈਠਣਗੀਆਂ। ਫਿਰ ਜਿੰਨ ਚਿਰ ਆਪਾਂ ਫਿਰਦੇ ਰਵਾਂਗੇ ਫਿਰ ਇਹ ਵੀ ਨਹੀਂ ਬਹਿੰਦੀਆਂ। ਜਦੋਂ ਆਪਾਂ ਇਹਨਾਂ ਨੂੰ ਬੰਨ੍ਹ ਕੇ ਉਰਾਂ ਹੋ ਜਾਂਗੇ, ਦਸ ਕੁ ਮਿੰਟਾਂ 'ਚ ਸਾਰੀਆਂ ਮੱਝਾਂ ਆਰਾਮ ਨਾਲ ਬਹਿ ਜਾਂਦੀਆਂ ਨੇਗੀਆਂ। ਆਪਾਂ ਨੂੰ ਦੇਖ ਦੇਖ ਕੇ ਇਹ ਵੀ ਐਂ ਹੁੰਦਾ ਵੀ ਇਹ ਫਿਰਦੇ ਨੇ, ਖਾਮਣੀ ਸਾਨੂੰ ਕੁਛ ਖਾਣ ਨੂੰ ਪਾਉਣਗੇ। ਤੇ ਆਪਾਂ ਅੰਦਰ ਕਰਦੇ ਜੀ ਮੱਝਾਂ, ਗਿੱਲੀ ਜਗ੍ਹਾ, ਸਾਨੂੰ ਇੰਨਾ ਡਰ ਲੱਗਦਾ ਕਿ ਮੱਝਾਂ ਤਿਲਸ ਨਾ ਜਾਣ, ਕਿਉਂਕਿ ਇੱਕ ਝੋਟੀ ਆਪਣੀ ਪਹਿਲਾਂ ਹੀ ਖਰਾਬ ਹੋ ਰਹੀ ਹੈ। ਐਂ ਡਰ ਲੱਗਦਾ ਰਹਿੰਦਾ ਵੀ ਕਿਤੇ। ਪਹਿਲਾਂ ਸਾਡੇ ਨਾ ਦੋ ਦੋ ਤਿੰਨ ਝੋਟੀਆਂ ਦੀਆਂ ਛਾਂਪਾਂ ਹੀ ਉਤਰ ਗਈਆਂ ਸੀਗੀਆਂ, ਉਹ ਨੌਕਰ ਹੋਇਆ ਕਰਦਾ, ਕਿਉਂਕਿ ਨੌਕਰ ਤੁਹਾਨੂੰ ਪਤਾ ਜੀ ਕਿੰਨੀ ਕੁ ਗੌਰ ਕਰਦਾ ਹੈ ਨਾ, ਬੇਗਾਨਾ ਬੰਦਾ, ਪਤਾ ਨਹੀਂ ਉਹ ਡੰਡਾ ਮਾਰਦਾ ਇਹਨਾਂ ਦੇ, ਭੱਜ ਲੈਂਦੀਆਂ ਕਿ ਉਹ ਕੀ ਕਰਿਆ ਉਹਨੇ। ਦੋ ਤਿੰਨ ਝੋਟੀਆਂ ਸਾਡੀਆਂ ਖਰਾਬ ਹੋ ਗਈਆਂ ਸੀਗੀਆਂ ਉਦੋਂ। ਉਸ ਤੋਂ ਬਾਅਦ ਅਸੀਂ ਬਸ ਨੌਕਰ ਰੱਖਣਾ ਹੀ ਬੰਦ ਕਰਤਾ ਵੀ ਆਪ ਹੀ ਸਾਂਭ ਲਿਆ ਕਰਾਂਗੇ, ਇੱਦੂ ਚੰਗਾ ਤਾਂ। ਲੱਖ ਡੇਢ ਲੱਖ ਦਾ ਨੁਕਸਾਨ ਹੋ ਗਿਆ ਸੀ ਇੱਕ ਸਾਲ 'ਚ ਝੋਟੀਆਂ ਦਾ। ਇੱਕ ਤਾਂ ਕੱਟੀ ਸੀ ਵਿਚਾਰੀ ਸਾਲ ਭਰ ਦੀ, ਇੰਨੀ ਸੋਹਣੀ ਮੀਣੀ ਕੱਟੀ ਸੀ, ਸਿੰਗ ਹਲਦੇ ਸੀਗੇ, ਮਸਾਂ ਸਾਡੇ ਘਰੇ ਮੀਣੀ ਪਸ਼ੂ ਝੋਟੀ ਸੀਗੀ, ਮੀਣੀ ਕੱਟੀ ਆਈ ਸੀ, ਉਹ ਵੀ ਸਾਨੂੰ ਐਂ ਸਿੱਟਣੀ ਪਈ, ਉਹਦੀ ਛਾਂਪ ਹੀ ਨਹੀਂ ਠੀਕ ਆਈ। ਅਤੇ ਇੱਕ ਸਾਡੀ ਝੋਟੀ ਸੀਗੀ ਤਿੰਨ ਸਾਲ ਦੀ, ਬਹੁਤ ਸੋਹਣੀ ਝੋਟੀ ਸੀ, ਉਹਦੀ ਛਾਂਪ ਤਾਂ ਠੀਕ ਆ ਗਈ ਸੀਗੀ, ਉਹ ਤਾਂ ਅਸੀਂ ਬਾਅਦ 'ਚ ਵੇਚੀ ਨੱਬੇ ਹਜ਼ਾਰ ਦੀ। ਅਤੇ ਪਰ ਇੱਕ ਝੋਟੀ ਫੇਰ ਅਸੀਂ ਵਿੱਚ ਦੀ ਦੋ ਢਾਈ ਸਾਲ ਦੀ ਸੀ, ਉਹ ਵੀ ਐਂ ਅਸੀਂ ਕੱਟੇ ਵਾਲੇ ਨੂੰ ਵੇਚੀ, ਉਹਦੀ ਛਾਂਪ ਵੀ ਨਹੀਂ ਠੀਕ ਆਈ ਸੀਗੀ। ਤਿੰਨ ਅਸੀਂ ਤਿੰਨ ਦਿਨ ਘਰ ਛੱਡ ਕੇ ਗਏ, ਤਿੰਨੋਂ ਦਿਨ ਸਾਡੀਆਂ ਤਿੰਨ ਝੋਟੀਆਂ ਦੇ ਛਾਂਪਾਂ ਤਾਰਤੀਆਂ, ਪਤਾ ਨਹੀਂ ਕਿਵੇਂ ਤਾਂ ਡਿੱਗ ਗਈਆਂ ਕਿ ਉਹਨਾਂ ਨੇ ਡੰਡੇ ਮਾਰੇ। ਉਸ ਤੋਂ ਬਾਅਦ ਸਾਡਾ ਤਾਂ ਐਸਾ ਜੀਅ ਉਤਰਿਆ, ਅਸੀਂ ਤਾਂ ਸੀਰੀ ਪਾਲੀ ਰਲਾਉਣੀ ਛੱਡ ਦਿੱਤਾ ਵੀ ਇੱਦੂ ਚੰਗਾ ਘੱਟ ਪਸ਼ੂ ਰੱਖ ਲਓ ਅਤੇ ਆਪ ਹੀ ਕੰਮ ਕਰ ਲਓ।
ਤੇ ਐਤਕੀਂ ਰਲਾਇਆ ਸੀ ਜੀ ਬਹੁਤ ਚਿਰ ਬਾਅਦ, ਛੇ ਸੱਤ ਸਾਲਾਂ ਬਾਅਦ, ਦੋ ਹਜ਼ਾਰ ਅਠਾਰਾਂ 'ਚ ਸੀਗਾ ਜੀ ਆਪਣੇ ਨੌਕਰ, ਉਸ ਤੋਂ ਬਾਅਦ ਆਪਾਂ ਨਹੀਂ ਰਲਾਇਆ ਸੀ। ਐਤਕੀਂ ਰਲਾਇਆ ਸੀ, ਉਹ ਵੀ ਰੱਬ ਨੂੰ ਮਨਜ਼ੂਰ ਨਹੀਂ ਸੀਗਾ। ਵਿਚਾਰੇ ਨੇ ਡੇਢ ਕੁ ਮਹੀਨੇ ਲਾਇਆ ਸੀ ਆਪਣੇ, ਤਾਂ ਉਸਦਾ ਐਕਸੀਡੈਂਟ ਹੋ ਗਿਆ, ਉਹ ਮੁੱਕ ਗਿਆ। ਪਰ ਉਹ ਬਹੁਤ ਸਿਆਣਾ ਸੀਗਾ ਜੀ, ਉਹ ਐ ਨਹੀਂ ਉਹ ਸੀਗਾ, ਉਹ ਤਾਂ ਬੱਚੇ ਵੀ ਕਹਿੰਦੇ ਸੀ, ਕਹਿੰਦੇ ਮੰਮੀ ਇਹ ਤਾਂ ਬਹੁਤ ਜ਼ਿਆਦਾ ਸਿਆਣਾ ਅੰਕਲ ਹੈ ਨਾ, ਵੀ ਜਮਾਂ ਨਾ ਜ਼ਿਆਦਾ ਬੋਲਣਾ ਉਹਨੇ ਫਾਲਤੂ ਦਾ ਨਾ ਕੋਈ ਹੋਰ, ਬਸ ਆਪਦਾ ਕੰਮ ਕਰਨਾ ਸਮਾਈ ਸਮਾਈ ਨਾਲ, ਪੁੱਛ ਕੇ ਕਰਨਾ ਸਾਰਾ ਕੁਛ। ਜੇ ਆਪਾਂ ਮੈਸਾਂ ਬੰਨ੍ਹ ਦਈਏ, ਨਾਲ ਲੱਗ ਕੇ ਬਣਾ ਦਿੰਦਾ ਸਾਰਾ। ਅਤੇ ਉਹ ਕਰਮਾਂ 'ਚ ਨਹੀਂ ਸੀ ਜਿਸ ਵਾਰ, ਕਿਉਂਕਿ ਜੋ ਪਰਮਾਤਮਾ ਨੇ ਲਿਖੀ ਹੁੰਦੀ ਹੈ ਬਣਨਾ ਤਾਂ ਉਹੀ ਹੁੰਦਾ। ਉਹਨਾਂ ਦੇ ਘਰੋਂ ਬੰਦਾ ਵਗ ਗਿਆ ਜੀ। ਆਪਾਂ ਤਾਂ ਐਂ ਵੀ ਨਹੀਂ ਕਹਿ ਸਕਦੇ ਵੀ ਆਪਣਾ ਪੈਸਾ ਵਗ ਗਿਆ, ਕਿਉਂਕਿ ਪੈਸਾ ਤਾਂ ਦੁਬਾਰਾ ਤੋਂ ਵੀ ਆ ਜਾਊਗਾ, ਪਰ ਜਿਹੜੇ ਇਨਸਾਨ ਚਲੇ ਜਾਂਦੇ ਨੇ ਉਹ ਕਦੇ ਮੁੜ ਕੇ ਨਹੀਂ ਆਉਂਦੇ। ਪੈਸਾ ਤਾਂ ਹੱਥਾਂ ਦੀ ਮੈਲ ਹੈ ਜੀ, ਅੱਜ ਵਗ ਗਿਆ ਤਾਂ ਕੱਲ੍ਹ ਨੂੰ ਆ ਜਾਊਗਾ। ਮਿਹਨਤ ਕਰਾਂਗੇ, ਕਮਾਵਾਂਗੇ ਤਾਂ ਦੁੱਗਣਾ ਕਮਾ ਲਾਂਗੇ। ਜਿਹੜੇ ਵਗ ਜਾਂਦੇ ਨੇ ਦੁਨੀਆ ਤੋਂ ਉਹ ਕਦੇ ਵਾਪਸ ਨਹੀਂ ਆਉਂਦੇ। ਇੱਥੇ ਜੀ ਆਪਾਂ ਆਹ ਕੱਟਾ ਸਾਡਾ ਗੋਹਾ ਵਾਰੀ ਵਾਰੀ ਕਰਦਾ ਰਹਿੰਦਾ। ਅਤੇ ਇੱਥੇ ਜੀ ਚੱਕ ਕੇ ਆਪਾਂ ਟੋਕਰੇ ਭਰ ਲਾ ਕੇ ਸੰਨੀ ਪਹਿਲਾਂ ਹੀ ਰੱਖਤੀ ਸੀ, ਟੋਕਰੇ ਭਰਤੇ ਸੀ, ਉੱਧਰੋਂ ਖੁਰਲੀ ਵਿਹਲੀ ਕਰਤੀ ਸੀਗੀ। ਅਤੇ ਟੋਕਰੇ ਚੱਕ ਚੱਕ ਕੇ ਆਪਾਂ ਹੁਣ ਡੇਗ ਦਾਂਗੇ ਇੱਥੇ, ਸਵੇਰੇ ਮੱਝਾਂ ਬਾਹਰ ਕੱਢ ਦਿੰਦੇ ਹਾਂ। ਪੰਦਰਾਂ ਪੰਦਰਾਂ ਕਿੱਲੋ ਦਾ ਟੋਕਰਾ ਹੋ ਗਿਆ ਜੀ, ਆਪਾਂ ਨੂੰ ਜਿੰਮ ਜਾਣ ਦੀ ਕੀ ਲੋੜ ਹੈ, ਇਹੀ ਆਪਾਂ ਤਾਂ ਇਸੇ ਨਾਲ ਹੀ ਆਪਣੀ ਤਾਂ ਬੋਡੀ ਬਣ ਜਾਂਦੀ ਹੈਗੀ। ਚੱਕ ਦਿੰਦੇ ਨੇ ਵਜਨ ਨਾਲ ਟੋਕਰਾ, ਨੀਚੋਂ ਚੱਕਣਾ ਬਹੁਤ ਔਖਾ ਜੀ ਟੋਕਰਾ ਨਾ, ਵਜਨ ਜੇ ਖੁਰਲੀ 'ਚ ਪਿਆ ਹੋਵੇ ਟੋਕਰਾ ਸੌਖਾ ਚੱਕਿਆ ਜਾਂਦਾ, ਨੀਚੋਂ ਟੋਕਰਾ ਨਹੀਂ ਚੱਕਿਆ ਜਾਂਦਾ, ਵਜਨ ਲੱਗਦਾ ਜ਼ਿਆਦਾ। ਇੱਕ ਭਰ ਦਿੰਦੇ ਹਾਂ, ਸੰਨੀ ਰਲੀ ਹੁੰਦੀ ਵਿੱਚ ਹਰਾ ਰਲ ਜਾਂਦਾ, ਜ਼ਿਆਦਾ ਵਜਨ ਹੋ ਜਾਂਦਾ। ਪਰ ਕਿ ਆਪਾਂ ਇਹ ਸਾਰੇ ਕੰਮ ਪਹਿਲਾਂ ਨਿਬੇੜ ਦਿੰਦੇ ਹਾਂ, ਬਸ ਇੱਕ ਸਾਡੀ ਮੱਝ ਕਰਕੇ ਸਾਡਾ ਸਾਰਾ ਕੰਮ ਰਹਿ ਜਾਂਦਾ। ਫਿਰ ਸਾਡਾ ਮਸ਼ੀਨ 'ਤੇ ਵੀ ਜੀਅ ਨਹੀਂ ਲੱਗਦਾ ਜਦੋਂ ਅੱਕ ਜਾਂਦੇ ਹਾਂ ਜਮਾਂ ਕੰਮ ਤੋਂ। ਜੇ ਸੰਦਿਆਂ ਮਿਲ ਪਏ ਬੰਨੀਆਂ ਜਾਣ, ਉਸ ਤੋਂ ਬਾਅਦ ਆਪਾਂ ਮਸ਼ੀਨ ਦਾ ਕੰਮ ਚਲਾ ਲਏ ਤਾਂ ਆਪਾਂ ਬੈਠੇ ਵੀ ਰਹੀਏ। ਫਿਰ ਪਹਿਲਾਂ ਮਸ਼ੀਨ ਚਲਾ ਲੈਂਦੇ ਹਾਂ, ਬੰਦ ਕਰਦੇ ਹਾਂ, ਰੋਟੀ ਪਾਣੀ ਖਾਂਦੇ ਹਾਂ, ਫਿਰ ਇਹਦਾ ਫੇਰ ਕੰਮ ਇੱਧਰੋਂ ਨਿਬੇੜਦੇ ਹਾਂ ਮੱਝਾਂ ਵਾਲਾ। ਫਿਰ ਤਾਂ ਐਂ ਹੁੰਦਾ ਵੀ ਜਾ ਕੇ ਹੁਣ ਤਾਂ ਡਿੱਗ ਜਾਈਏ। ਅੱਜ ਜੇ ਅਸੀਂ ਗੱਦੇ ਨਹੀਂ ਲਾਉਂਦੇ ਅੰਦਰ ਮੱਝਾਂ ਥੱਲੇ, ਆਪਾਂ ਸੁੱਕੀ ਖੰਡਿਆਵਾਂਗੇ, ਕਿਉਂਕਿ ਗੱਦੇ ਹਜੇ ਵੀ ਗਿੱਲੇ ਪਏ ਨੇਗੇ, ਸੁੱਕੇ ਨਹੀਂ ਗੱਦੇ। ਅਤੇ ਨਾਲੇ ਝੜ ਜੇ ਕਰਕੇ ਜੇ ਕੱਲ੍ਹ ਨੂੰ ਵੀ ਮੈਸਾਂ ਅੰਦਰ ਹੀ ਹੋਣਗੀਆਂ, ਕਿਹੜਾ ਬਾਹਰ ਜਾਣਗੀਆਂ, ਦਿਨ 'ਚ ਵੀ ਲਾਉਣੇ ਪੈਣਗੇ, ਦਿਨੇ ਬਹਿੰਦੀਆਂ ਨਹੀਂ ਜਮਾਂ ਵੀ, ਗੱਦਿਆਂ ਬਿਨਾਂ ਨੂੰ ਆਦਤ ਪਈ ਹੋਈ ਹੈ। ਅਤੇ ਹੁਣ ਆਪਾਂ ਸੁੱਕੀ ਖੰਡਿਆ ਦਈਏ ਇਹਨਾਂ ਥੱਲੇ। ਇੱਕ ਝੋਟੀ ਥੱਲੇ ਆਪਾਂ ਗੱਦਾ ਲਾਤਾ ਜੀ, ਬਾਕੀ ਥੱਲੇ ਸੁੱਕੀ ਖੰਡਿਆ ਦਾਂਗੇ। ਕਟਰੂਆਂ ਨੂੰ ਵੀ ਇੱਥੇ ਸੁੱਕ ਖੰਡਿਆ ਦਈਏ ਜੀ ਆਪਾਂ, ਚਿੱਟੀ ਤੂੜੀ ਆ, ਬਾਹਰੋਂ ਬਾਹਰ ਗਲੀ ਹੋਈ ਤੂੜੀ ਲਿਆਂਦੀ ਨਹੀਂ ਗਈ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। Thank you.